ਮੈਂ ਹੁਣ ਇਹ ਦੱਸਣਾ ਚਾਹੁੰਦਾ ਵੀ ਇਸ ਵਾਰ ਜਿਹੜਾ ਰੇਲਵੇ ਦਾ ਬਜਟ ਕੱਲਾ ਪੰਜਾਬ ਲਈ ਆਇਆ, ਉਹ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਹੈ। ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਆ, ਜਿਹੜਾ ਕਿ ਜਿਹੜੇ ਗੱਲਾਂ ਕਰਦੇ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਕੁੱਲ ਜਿਹੜਾ ਬਜਟ ਸੀ ਯੂਪੀਏ ਦੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਚੌਦਾਂ ਤੱਕ, ਉਹ ਦੋ ਸੌ ਪੱਚੀ ਕਰੋੜ। ਕਿੱਥੇ ਦੋ ਸੌ ਪੱਚੀ ਕਰੋੜ ਚੌਦਾਂ, ਕਿੱਥੇ ਅੱਜ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ। ਤੇਈ ਗੁਣਾ ਤੇਈ ਗੁਣਾ ਜਿਹੜਾ ਏ ਉਹ ਬਜਟ ਆ ਜਿਹੜਾ ਵੱਧ ਰੇਲਵੇ ਦਾ ਕੱਲਾ ਮਿਲਿਆ। ਜੇ ਮੈਂ ਗੱਲ ਕਰਾਂ ਤੇ ਤਕਰੀਬਨ ਸਾਰੀ, ਕਿਉਂਕਿ ਬਹੁਤ ਅੱਜ ਲੋੜ ਆ ਪੋਲਿਊਸ਼ਨ ਨੂੰ ਵੀ ਖਤਮ ਕਰਨ ਦੀ, ਹੋਰ ਚੀਜ਼ਾਂ ਦੀ, ਤੇ ਉਹਦੇ ਲਈ ਖਾਸ ਤੌਰ ਤੇ ਇਲੈਕਟ੍ਰੀਫਾਈਡ ਜਿਹੜੇ ਸਭ ਤੁਸੀਂ ਦੇਖ ਰਹੇ ਹੋਵੋਗੇ, ਕਿਤੇ ਡੀਜ਼ਲ ਇੰਜਨ ਚੱਲਦੇ ਸੀ, ਕਦੇ ਹੋਰ ਚੱਲਦੇ ਸੀ, ਉਹ ਸਾਰੀ ਜਿਹੜਾ ਹੰਡਰਡ ਪਰਸੈਂਟ ਜਿਹੜਾ ਉਹ ਸਾਡੀਆਂ ਲਾਈਨਾਂ ਜਿਹੜੀਆਂ ਪੰਜਾਬ 'ਚ ਉਹ ਬਿਜਲੀ ਦੇ ਨਾਲ ਜੁੜ ਚੁੱਕੀਆਂ ਏ। ਉਦੋਂ ਬਾਅਦ ਤਕਰੀਬਨ ਜਿਵੇਂ ਅੱਜ ਆਪਾਂ ਸੰਗਰੂਰ ਦਾ ਦੇਖਿਆ, ਇਹ ਤੀਹ ਰੇਲਵੇ ਸਟੇਸ਼ਨ ਨੇ ਜਿਹੜੇ ਅੰਮ੍ਰਿਤ ਭਾਰਤ ਸਟੇਸ਼ਨ 'ਚ ਤਕਰੀਬਨ ਤੀਹ ਸਟੇਸ਼ਨ ਨੇ ਜਿਹੜੇ ਇਹ ਬਣ ਰਿਹਾ। ਜੇ ਮੈਂ ਗੱਲ ਕਰਾਂ, ਅੱਜ ਹੀ ਰਵਿੰਦਰ ਖੰਨਾ ਜੀ ਬੈਠੇ ਆ, ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ, ਤੇ ਸਾਰਾ ਇਹਨਾਂ ਦੇ ਤਕਰੀਬਨ ਚਾਹੇ ਮਲੇਰਕੋਟਲੇ ਦੀ ਗੱਲ ਕਰ ਲਈਏ, ਚਾਹੇ ਸੁਨਾਮ ਦੀ ਗੱਲ ਕਰ ਲਈਏ, ਬਰਨਾਲੇ ਦੀ ਗੱਲ ਕਰ ਲਈਏ, ਸੰਗਰੂਰ ਦੀ ਕਰ ਲਈਏ, ਇਹ ਸਾਰੇ ਸਟੇਸ਼ਨ ਨੇ ਜਿਹੜੇ ਇਹ ਅਪਗ੍ਰੇਡ ਹੋ ਰਹੇ ਆ। ਤੇ ਤਕਰੀਬਨ ਜਿਹੜੇ ਜੇ ਮੈਂ ਗੱਲ ਕਰਾਂ ਜਿਹੜੇ ਔਨਗੋਇੰਗ ਪ੍ਰੋਜੈਕਟਸ ਨੇ ਜਿਹੜੇ, ਉਹਦੇ ਉੱਤੇ ਤਕਰੀਬਨ ਬਾਰਾਂ ਹਜ਼ਾਰ ਕਿਲੋਮੀਟਰ ਤੋਂ ਉੱਤੇ ਜਿਹੜਾ ਉਹ ਕੰਮ ਚੱਲ ਰਿਹਾ। ਨਿਊ ਟਰੈਕਸ ਨੇ ਜਿਹੜੇ, ਉਹਦੇ ਉੱਤੇ ਤਕਰੀਬਨ ਉੱਨੀ ਹਜ਼ਾਰ ਕਰੋੜ ਤੋਂ ਉੱਤੇ ਜਿਹੜਾ ਉਹਨਾਂ ਲਈ ਖਰਚ ਕੀਤਾ ਜਾ ਰਿਹਾ। ਲੁਧਿਆਣੇ ਤੋਂ ਇੱਧਰਲੇ ਪਾਸੇ ਨੂੰ ਟਰੈਕ ਜਿਹੜੇ ਉਹ ਡਬਲਿੰਗ ਦਾ ਕੰਮ ਚੱਲ ਰਿਹਾ ਹੈ। ਤੇ ਇਸ ਕਰਕੇ ਬਹੁਤ ਵੱਡੀ ਜਿਹੜੀ ਤਰੱਕੀ ਆ। ਤੇ ਅੱਜ ਕੋਈ ਵੀ ਮੈਂ ਸਮਝਦਾ ਰੇਲਵੇ 'ਚ ਜਿਹੜਾ ਉਹ ਕੰਮ ਐਸਾ ਨਹੀਂਗਾ ਜਿਹੜਾ ਨਹੀਂ ਹੋ ਰਿਹਾ। ਅੱਜ ਜੇ ਆਪਾਂ ਇੱਥੇ ਦੇ ਸਟੇਸ਼ਨ ਦੀ ਗੱਲ ਕਰੀਏ, ਉਹ ਵੀ ਤਕਰੀਬਨ ਜਿਹੜਾ ਤਿਆਰ ਆ ਅਗਸਤ ਮਹੀਨੇ 'ਚ, ਮਤਲਬ ਅਗਲੇ ਮਹੀਨੇ 'ਚ ਉਹ ਤਿਆਰ ਕਰਕੇ ਉਹਦਾ ਜਿਹੜਾ ਉਦਘਾਟਨ ਹੋ ਜਾਏ। ਕੁਛ ਉੱਤੇ ਗੱਲਾਂ ਦੱਸੀਆਂ ਵੀ ਜਿਹੜੇ ਸਾਡੇ ਕੁਛ ਉੱਥੇ ਮੂਹਰੇ ਰੇਲਵੇ ਦੀ ਜ਼ਮੀਨ ਆ, ਜਿੱਥੇ ਬੜੀ ਇਸ ਵੇਲੇ ਵੀ ਮੈਂ ਦੇਖ ਰਿਹਾ ਸੀ ਪਾਣੀ ਖੜਾ ਹੈ, ਤੇ ਪ੍ਰਧਾਨ ਜੀ ਤੇ ਵੈਨ ਜੀ ਨੇ ਇਹ, ਕਿਉਂਕਿ ਨਾਲ ਹੀ ਸਾਰੇ ਡੀਆਰਐਮ ਸਾਹਿਬ ਸੀ, ਮਹਿਕਮੇ ਸਾਰੇ ਸੀ, ਉਹਨਾਂ ਨੂੰ ਉਦੋਂ ਹੀ ਇਹ ਗੱਲ ਕਹੀ ਗਈ ਆ ਵੀ ਇਹਦੇ ਬਾਰੇ ਕੀ ਇੱਥੇ ਸਾਫ਼ ਸਫਾਈ ਨਹੀਂ ਹੋ ਸਕਦਾ, ਕਿਵੇਂ ਇਹਨੂੰ ਪੱਕਾ ਕੀਤਾ ਜਾ ਸਕਦਾ ਜਿੰਨੀ ਰੇਲਵੇ ਦੀ ਜਗ੍ਹਾ ਹੈ, ਤੇ ਉਹਨਾਂ ਬਾਰੇ ਉਹਨਾਂ ਨੂੰ ਨਾਲ ਹੀ ਜਿਹੜੇ ਆ ਉਹ ਡਾਇਰੈਕਸ਼ਨਸ ਦਿੱਤੀਆਂ ਗਈਆਂ। ਉਹ ਕੁਛ ਚਿਰ ਦੇ ਵਿੱਚ ਇਹਨੂੰ ਦੇਖਾਂਗੇ ਵੀ ਕਿਸ ਤਰੀਕੇ ਨਾਲ ਉਹ ਕੰਮ ਜਿਹੜਾ ਸ਼ੁਰੂ ਹੁੰਦਾ। ਤੇ ਟੋਟਲ ਜਿਹੜੇ ਤੀਹ ਸਟੇਸ਼ਨਾਂ ਦੀ ਮੈਂ ਗੱਲ ਕਰ ਰਿਹਾ ਸੀ, ਜਿਵੇਂ ਅੰਮ੍ਰਿਤ ਭਾਰਤ ਦੇ ਵਿੱਚ, ਉਹ ਚ ਆਪਣੇ ਮੇਨ ਸਾਰੇ ਸਟੇਸ਼ਨ ਜਿਹੜੇ ਆ ਉਹਦੇ ਵਿੱਚ ਆ ਜਾਂਦੇ ਆ। ਇਹ ਮੈਂ ਬਾਅਦ ਤੁਹਾਨੂੰ ਲਿਸਟ ਵੀ ਪ੍ਰੋਵਾਈਡ ਕਰਾ ਦੂੰਗਾ ਵੀ ਕਿੰਨੇ ਕਿਹੜੇ ਕਿਹੜੇ ਪੰਜਾਬ 'ਚ ਸਟੇਸ਼ਨ ਜਿਹੜੇ ਬਣ ਰਹੇ ਆ, ਕਿਹੜੀਆਂ ਕਿਹੜੀਆਂ ਜਿਹੜੀਆਂ ਲਾਈਨਸ ਨੇ ਜਿਹੜੀਆਂ ਉਹਦੇ ਉੱਤੇ ਜੋ ਕੰਮ ਚੱਲ ਰਿਹਾ, ਉਹ ਮੈਂ ਸਾਰਾ ਇਹ ਬਾਅਦ ਤੁਹਾਨੂੰ ਇਹ ਦੇ ਦੂੰਗਾ। ਤੇ ਬਹੁਤ ਵੱਡਾ ਜਿਹੜਾ ਇਹ ਜਿਹੜਾ ਕੰਮ ਆ ਉਹ ਇਹਦੇ ਉੱਤੇ ਜਿਹੜਾ ਉਹ ਚੱਲ ਰਿਹਾ। ਤੇ ਹੁਣ ਜੇ ਕੋਈ ਤੁਹਾਡਾ
ਮੰਤਰੀ ਜੀ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਦੇਖਦੇ ਹੋ ਬੀਜੇਪੀ ਦੀ? ਐਮਪੀ ਚੋਣਾਂ ਨਿਕਲ ਕੇ ਗਈਆਂ ਨੇ, ਵੋਟ ਪਰਸੈਂਟੇਜ ਤੁਹਾਡਾ ਵਧਿਆ ਅੱਠ ਤੋਂ ਸ਼ਾਇਦ ਗਿਆਰਾਂ ਹੋਏਗਾ। ਦੂਜੀਆਂ ਪਾਰਟੀਆਂ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਬੀਜੇਪੀ ਦਾ ਆਧਾਰ ਨਹੀਂ ਹੈ। ਆਉਣ ਵਾਲੀਆਂ ਪੰਚਾਇਤੀ ਚੋਣਾਂ ਲਾ ਲਓ, ਚਾਹੇ ਨਗਰ ਕੌਂਸਲ, ਨਗਰ ਨਿਗਮ, ਕਿਸ ਤਰ੍ਹਾਂ ਦੇਖਦੇ ਹੋ ਗਰਾਊਂਡ ਜ਼ੀਰੋ ਤੇ ਕਿਸ ਤਰੀਕੇ ਨਾਲ ਕੰਮ?
ਦੇਖੋ, ਇੱਕ ਗੱਲ ਤਾਂ ਮੈਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਵੇਂ ਇੱਕ ਲੱਖ ਤਕਰੀਬਨ ਪੰਜਾਹ ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਉਹ ਖੇਤੀ ਲਈ ਜਿਹੜਾ ਦੇਸ਼ ਲਈ ਦਿੱਤਾ, ਜਿਹੜੇ ਕਹਿੰਦੇ ਆ ਨਾ ਦਿੱਤਾ ਨਹੀਂ, ਉਹ ਮੈਂ ਜਾ ਕੇ ਅਜੇ ਪ੍ਰੈਸ ਕਾਨਫਰੰਸ ਉਹਦੇ ਬਾਰੇ ਅੱਜ ਪਟਿਆਲੇ ਰੱਖੀ ਹੈ। ਪਰ ਇੱਕ ਬਦਕਿਸਮਤੀ ਦੀ ਗੱਲ ਇਹ ਆ ਜਿਹੜੀ ਪੰਜਾਬ ਨਾਲ ਜੁੜੀ ਹੋਈ ਆ ਵੀ ਸਾਡੀ ਸਰਕਾਰ ਕਿਸੇ ਵੀ ਮੀਟਿੰਗ 'ਚ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਕਿਸੇ ਵੀ ਮੀਟਿੰਗ ਦੇ ਵਿੱਚ ਉਹ ਕਿਸੇ ਮੰਤਰੀ ਕੈਬਨਿਟ ਦੇ ਨਾਲ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਫਾਈਨਾਂਸ ਮਿਨਿਸਟਰ ਨਾਲ ਇੱਕ ਵੀ ਮੀਟਿੰਗ ਉਹਨਾਂ ਨੇ ਬਜਟ ਤੋਂ ਪਹਿਲਾਂ ਨਹੀਂ ਕੀਤੀ। ਹੁਣ ਬਜਟ ਆਉਣ ਤੋਂ ਬਾਅਦ ਨੀਤੀ ਆਯੋਗ ਦੀ ਮੀਟਿੰਗ ਸੀ। ਮੈਂ ਔਨ ਰਿਕਾਰਡ ਕਿਹਾ ਸੀ ਵੀ ਸਾਡੇ ਮੁੱਖ ਮੰਤਰੀ ਨੂੰ ਪੰਜਾਬ ਦੇ ਨੂੰ ਉੱਥੇ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ। ਦੂਜੀ ਬਦਕਿਸਮਤੀ, ਉਹ ਮੀਟਿੰਗ ਦਾ ਬਾਈਕਾਟ ਕਰ ਗਏ। ਹੁਣ ਮੈਨੂੰ ਇਹ ਦੱਸੋ ਵੀ ਕੌਣ ਦੱਸੂਗਾ ਉੱਥੇ ਜਾ ਕੇ ਵੀ ਪੰਜਾਬ ਲਈ ਕਿਹੜੀਆਂ ਨਵੀਆਂ ਸਕੀਮਾਂ ਚਾਹੀਦੀਆਂ, ਕਿਹੜੀ ਕਿਹੜੀ ਚੀਜ਼ ਲਈ ਸਾਨੂੰ ਪੈਸਾ ਚਾਹੀਦਾ, ਇਹ ਤਾਂ ਦੱਸਣਾ ਪਊ। ਉਹ ਉਹਨਾਂ ਨੂੰ ਆਪਣੇ ਆਪ ਸੁਪਨੇ ਆਉਂਦੇ ਆ। ਉਹ ਜਿਹੜਾ ਸਾਰੀਆਂ ਸਕੀਮਾਂ ਲਈ ਟੋਟਲ ਹੈੱਡ 'ਚ ਪੈਸਾ ਉਹ ਤਾਂ ਆ ਜਾਊਗਾ, ਪਰ ਪੰਜਾਬ ਦੂਜੇ ਸੂਬਿਆਂ ਨਾਲੋਂ ਅਲੱਗ ਆ। ਪੰਜਾਬ ਇੱਕ ਬਾਰਡਰ ਸਟੇਟ ਆ। ਤੁਸੀਂ ਬਾਰਡਰ ਜ਼ਿਲ੍ਹਿਆਂ ਲਈ ਕੀ ਚਾਹੁੰਦੇ ਹੋ? ਤੁਸੀਂ ਜਿੱਥੇ ਸਾਡੇ ਇਸ ਵੇਲੇ ਮਾਲਵੇ ਦੇ ਇਲਾਕੇ ਆ ਉੱਥੇ ਕੀ ਚਾਹੁੰਦੇ ਹੋ? ਕੀ ਤੁਸੀਂ ਉੱਥੇ ਫਸਲ ਦੀ ਵਿਭਿੰਨਤਾ ਕਰਨਾ ਚਾਹੁੰਦੇ ਹੋ? ਉਹੀ ਤਾਂ ਜਾ ਕੇ ਦੱਸੋਗੇ।
ਚੁੱਪ ਕਰਕੇ ਇਹ ਗੱਲ ਕਹਿ ਦਿੰਦੇ ਆ ਵੀ ਅਸੀਂ ਤਾਂ ਜੀ ਬਾਈਕਾਟ ਕੀਤਾ, ਅਸੀਂ ਨਹੀਂ ਜਾਣਾ ਮੀਟਿੰਗ 'ਚ। ਹੁਣ ਮੈਨੂੰ ਦੱਸੋ ਫਿਰ ਇਹ ਸਰਕਾਰ ਬਣਾਈ ਕਿਹੜੀ ਕਾਹਦੇ ਲਈ? ਆਪਣੇ ਕੋਲ ਧੇਲਾ ਨਹੀਂਗਾ, ਆਪਣੇ ਕੋਲ ਸਰਕਾਰ ਪੰਜਾਬ ਦੇ ਕੋਲ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਇਹ ਲਿਖ ਲਿਖ ਥੱਕ ਗਏ ਹੋ ਵੀ ਕਰਜ਼ੇ 'ਚ ਡੁੱਬੀ ਹੋਈ ਹੈ। ਹੁਣ ਪੈਸਾ ਆਪਾਂ ਹੋਰ ਕਿੱਥੋਂ, ਸੈਂਟਰ ਤੋਂ ਹੀ ਲਵਾਂਗੇ, ਤੇ ਸੈਂਟਰ ਦੇ ਕੋਲ ਆਪਾਂ ਜਾਣਾ ਨਹੀਂਗਾ ਕਿਉਂਕਿ ਕੇਜਰੀਵਾਲ ਜੇਲ੍ਹ 'ਚ ਆ। ਵੀ ਕੇਜਰੀਵਾਲ ਜੇਲ੍ਹ 'ਚ ਆ ਤਾਂ ਸਾਰਾ ਪੰਜਾਬ ਥੋੜੀ ਤੁਸੀਂ ਮਰਾ ਦੇਣਾ। ਇਸ ਕਰਕੇ ਇਹ ਬੜੀ ਇੱਕ ਗੰਭੀਰ ਚਿੰਤਾ ਦੀ ਗੱਲ ਆ। ਇਹ ਗੱਲ ਲੋਕਾਂ ਨੂੰ ਵੀ, ਸਾਰਿਆਂ ਨੂੰ, ਇਹਨਾਂ ਦੀ ਪਾਰਟੀ ਤੇ ਵੀ ਪ੍ਰੈਸ਼ਰ ਪਾਉਣਾ ਚਾਹੀਦਾ। ਬਾਕੀ ਸੂਬੇ ਆਪਾਂ ਕਹਿ ਤਾਂ ਦਿੰਨੇ ਆ ਬਿਹਾਰ ਲੈ ਗਿਆ ਜੀ, ਆਂਧਰਾ ਲੈ ਗਿਆ ਜੀ, ਅਜੇ ਕਿ ਬਜਟ ਸਾਰੇ ਦੇਸ਼ ਦਾ, ਕੋਈ ਆਂਧਰਾ ਬਿਹਾਰ ਦਾ ਨਹੀਂਗਾ। ਪਰ ਜੇ ਅਸੀਂ ਜਾਵਾਂਗੇ ਨਹੀਂ, ਅਸੀਂ ਕੋਈ ਉੱਥੇ ਪ੍ਰੋਜੈਕਟ ਬਾਰੇ ਕੋਈ ਗੱਲ ਹੀ ਨਹੀਂ ਰੱਖਾਂਗੇ, ਤਾਂ ਫਿਰ ਸਾਨੂੰ ਪੈਸਾ ਮਿਲੂਗਾ ਕਿਵੇਂ? ਮੇਰੀ ਇਹ ਗੱਲ ਸਮਝ ਨਹੀਂ ਆਈ। ਇਹ ਮੈਂ ਤੁਹਾਡੇ ਰਾਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਉਹਨਾਂ ਦੇ ਮੰਤਰੀਆਂ ਨੂੰ, ਉਹਨਾਂ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ, ਭਾਈ ਕੀ ਤਰੀਕਾ ਹੈ ਤੁਹਾਡੇ ਕੋਲ? ਫੰਡ ਕਿੱਥੋਂ ਆਉਣਗੇ? ਕਿਉਂ ਪੰਜਾਬ ਨੂੰ ਤਬਾਹੀ ਦੇ ਰਾਹ ਤੇ ਤੁਸੀਂ ਤੋਰਿਆ?
ਆਰਡੀਐਫ ਦੇ ਪੈਸੇ ਨਹੀਂ ਮਿਲ ਰਹੇ, ਪਤਾ ਨਹੀਂ ਹੈਗਾ।
ਚਲੋ ਇੱਕ ਗੱਲ ਮੈਂ ਤੁਹਾਡੀ ਮੰਨ ਲੈਣਾ, ਨਹੀਂ ਮਿਲਿਆ। ਜਾ ਕੇ ਕੱਲ ਜਦੋਂ ਪ੍ਰਧਾਨ ਮੰਤਰੀ ਬੈਠੇ ਸੀ ਉਹਨਾਂ ਦੇ ਮੂਹਰੇ ਜਾ ਕੇ ਗੱਲ ਰੱਖਦੇ ਵੀ ਦੱਸੋ। ਇਹਦਾ ਮਤਲਬ ਇਹ ਆ ਵੀ ਆਪ ਉਹ ਪੈਸਾ ਮਿਸਯੂਜ਼ ਕੀਤਾ ਹੋਇਆ, ਉਹ ਪੈਸਾ ਜਿਹੜਾ ਇਹ ਖੁਰਦ-ਬੁਰਦ ਕੀਤਾ ਹੋਇਆ ਹੈ। ਇਸ ਕਰਕੇ ਜਾ ਕੇ ਉੱਥੇ ਫੇਸ ਨਹੀਂ ਕਰ ਸਕਦੇ, ਇਸ ਕਰਕੇ ਉਹਨਾਂ ਕੋਲ ਜਾਂਦੇ ਨਹੀਂ, ਉਹਨਾਂ ਤੋਂ ਟਲਦੇ ਆ, ਲੁਕਦੇ ਆ, ਕਿਉਂਕਿ ਜਿੰਨਾ ਵੀ ਪੈਸਾ ਸੈਂਟਰ ਦਾ ਆਇਆ ਉਹ ਇਹਨਾਂ ਨੇ ਖੁਰਦ-ਬੁਰਦ ਕਰਕੇ ਇਲੈਕਸ਼ਨਾਂ ਲਈ ਵਰਤ ਲਿਆ, ਆਪਣੇ ਲੋਕਾਂ ਨੂੰ ਕਿਤੇ ਨਾ ਕਿਤੇ ਇੱਧਰ ਉੱਧਰ ਦੇ ਦਿੱਤਾ, ਜਿਹਦੇ ਕਰਕੇ ਕਿਸੇ ਮੀਟਿੰਗ 'ਚ ਜਾਣ ਤੋਂ ਵੀ ਅੱਗਿਓਂ ਜਦੋਂ ਸਵਾਲ ਆਊਗਾ। ਹੁਣ ਤੁਸੀਂ ਆਪ ਦੱਸੋ ਮੈਨੂੰ, ਆਪਾਂ ਇਸ ਵੇਲੇ ਹਜੇ ਇੱਕ ਟਰੈਕ ਮੈਂ ਤੁਹਾਨੂੰ ਦੱਸਦਾ ਗੱਲ, ਇੱਕ ਟਰੈਕ, ਬਾਕੀ ਬਹੁਤ ਗੱਲਾਂ ਹੁੰਦੀਆਂ, ਜਿਹੜਾ ਕਿ ਸਾਰੇ ਮਾਲਵੇ ਨੂੰ ਜਾ ਕੇ ਜੋੜਨਾ ਹੈ ਰਾਜਪੁਰੇ ਤੋਂ ਅੱਗੇ ਮੋਹਾਲੀ ਤੱਕ, ਚੰਡੀਗੜ੍ਹ ਤੱਕ ਟਰੈਕ। ਉਹ ਅੱਜ ਤੱਕ ਹੁਣ ਚਿੱਠੀ ਲਿਖਤੀ ਆ ਪਿਛਲੇ ਆ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਪਹਿਲਾਂ, ਪਹਿਲਾਂ ਮੰਨੇ ਹੋਏ ਸੀ ਵੀ ਅਸੀਂ ਜ਼ਮੀਨ ਲੈ ਕੇ ਦੇਵਾਂਗੇ ਪੰਜਾਬ ਸਰਕਾਰ, ਤੇ ਹੁਣ ਉਹ ਕਿਉਂਕਿ ਸਾਰੇ ਮਾਲਵੇ ਨੂੰ ਰਾਜਧਾਨੀ ਨਾਲ ਜੋੜਦੀ ਆ, ਹੁਣ ਜਾ ਕੇ ਚਿੱਠੀ ਲਿਖਤੀ ਰੇਲਵੇ ਮਹਿਕਮੇ ਨੂੰ ਵੀ ਜੀ ਸਾਡੇ ਅਕਵਾਇਰ ਕਰਨ ਜੋਗੇ ਸਾਡੇ ਕੋਲ ਜਾਨ ਨਹੀਂ ਗੀ, ਸਾਡੇ ਕੋਲ ਪੈਸਾ ਨਹੀਂ ਗਾ, ਮੈਨੂੰ ਦੱਸੋ। ਹੁਣ ਇਦੋਂ ਬਾਅਦ ਮੀਟਿੰਗ ਹੋਈ ਜਿਹੜੀ ਸਭ ਤੋਂ ਕਟਰਾ ਹਾਈਵੇ ਜਾ ਰਿਹਾ, ਹੋਰ ਹਾਈਵੇ ਚੱਲ ਰਹੇ ਆ, ਤੇ ਉਹ ਜਦੋਂ ਗਡਕਰੀ ਸਾਹਿਬ ਦੇ ਕੋਲ ਗਏ ਇਹਨਾਂ ਦੇ ਮੰਤਰੀ, ਕੀ ਕਹਿੰਦੇ ਉਹਨਾਂ ਨੂੰ, ਨਾਂ ਉਹਨਾਂ ਦਾ ਪੀਡਬਲਯੂਡੀ ਜਿਹੜੇ ਮਿਨਿਸਟਰ ਨੇ, ਉਹ ਜਾ ਕੇ
ਹਰਭਜਨ ਸਿੰਘ ਜੀ।
ਹਰਭਜਨ ਸਿੰਘ ਈਟੀਓ ਸਾਹਿਬ, ਉਹਨਾਂ ਕੋਲ ਕੋਈ ਜਵਾਬ ਹੀ ਨਹੀਂ ਸੀ। ਜਦੋਂ ਉਹਨਾਂ ਨੇ ਪੁੱਛਿਆ ਭਾਈ ਇੰਨਾ ਇੰਨਾ ਤੁਹਾਨੂੰ ਪੈਸਾ ਹਰਿਆਣੇ ਤੋਂ ਅਸੀਂ ਵੱਧ ਕਰਕੇ ਵੀ ਦੇਤਾ, ਜਿੰਨਾ ਪੈਸਾ ਮੰਗਿਆ, ਹਜੇ ਕਿ ਸਾਰਾ ਇੱਕ ਰੂਲ ਹੁੰਦੇ ਆ, ਉਹ ਤੋਂ ਉਹਨਾਂ ਨੇ ਡਬਲ ਟ੍ਰਿਪਲ ਕਰਕੇ ਵੀ ਪੈਸਾ ਜਿਹੜਾ ਉਹ ਹਰਿਆਣੇ ਨੂੰ ਤੋਂ ਵੱਧ ਪੰਜਾਬ ਨੂੰ ਦਿੱਤਾ ਵੀ ਇਹ ਜ਼ਮੀਨ ਐਕਵਾਇਰ ਕਰ ਲਓ।